ਸਵਾਗਤ ਹੈ ਦੋਸਤੋ ਇੱਕ ਵਾਰੀ ਫੇਰ ਤੁਹਾਡਾ ਸਾਡੀ ਇਸ ਨਵੀਂ ਵੀਡੀਓ ਵਿੱਚ। ਇੱਕ ਨਵੀਂ ਅਪਡੇਟ ਲੈ ਕੇ ਹਾਜ਼ਰ ਹੋ ਚੁੱਕੇ ਹਾਂ ਅਸੀਂ ਤੁਹਾਡੇ ਵਾਸਤੇ। ਉਮੀਦ ਕਰਾਂਗੇ ਕਿ ਤੁਸੀਂ ਸਾਰਿਆਂ ਨੇ ਠੀਕ ਹੋਵੋਗੇ। TARUN ਸ਼ਰਮਾ ਦਾ ਪਹਿਲਾ ਇੰਟਰਵਿਊ ਨਿਕਲ ਕੇ ਸਾਹਮਣੇ ਆ ਗਿਆ, ਜਿਸ ਦੇ ਵਿੱਚ ਕਿ ਉਹਨੇ ਅਨਮੋਲ ਅਤੇ KARAN ਔਜਲਾ ਬਾਰੇ ਕੀ ਕੁਝ ਕਿਹਾ ਆ, ਤੁਹਾਨੂੰ ਉਹ ਵੀਡੀਓ ਵੀ ਦਿਖਾਵਾਂਗੇ ਅਤੇ ਇੰਟਰਵਿਊ ਵੀ ਸੁਣਾਵਾਂਗੇ ਕਿ ਉਹਦੇ ਵਿੱਚ TARUN ਸ਼ਰਮਾ ਨੇ ਕਿਹੜੀਆਂ-ਕਿਹੜੀਆਂ ਗੱਲਾਂ ਕੀਤੀਆਂ ਨੇ। KARAN ਔਜਲੇ ਨੂੰ ਲੈ ਕੇ ਉਹਨੇ ਦੱਸਿਆ ਕਿ KARAN ਔਜਲੇ ਨੇ ਜਦੋਂ ਕਿ ਮੇਰੀ ਮਦਦ ਕੀਤੀ, ਸਭ ਤੋਂ ਪਹਿਲਾਂ ਮੈਨੂੰ KARAN ਔਜਲੇ ਦਾ ਮੈਸੇਜ ਆਉਂਦਾ ਆ ਅਤੇ ਪੁੱਛਿਆ ਜਾਂਦਾ ਹੈ ਕਿ ਤੇਰੇ ਕਿੰਨੇ ਪੈਸੇ ਰਹਿ ਗਏ ਨੇ ਦੇਣ ਵਾਲੇ, ਅਤੇ ਮੈਂ ਉਸ ਨੂੰ ਦੱਸਦਾ ਹਾਂ ਕਿ ਮੇਰੇ ਸਿਰਫ ਇੰਨੇ ਹੀ ਪੈਸੇ ਰਹਿ ਗਏ ਨੇ, ਬਾਕੀ ਸਾਰੇ ਪੈਸੇ ਜਿਹੜੇ ਕਿ ਮੈਨੂੰ ਅਲੱਗ-ਅਲੱਗ ਜਗ੍ਹਾ ਤੋਂ ਇਕੱਠੇ ਹੋ ਚੁੱਕੇ ਨੇ। TARUN ਸ਼ਰਮਾ ਦਾ ਇਹ ਪਹਿਲਾ ਇੰਟਰਵਿਊ, ਆਓ ਤੁਹਾਨੂੰ ਅਸੀਂ TARUN ਸ਼ਰਮਾ ਦਾ ਇਹ ਇੰਟਰਵਿਊ ਦਿਖਾ ਦਿੰਦੇ ਹਾਂ। ਇੰਟਰਵਿਊ ਦੇ ਦੌਰਾਨ KARAN ਔਜਲਾ ਬਾਰੇ ਉਹਨੇ ਕਿਹੜੀਆਂ-ਕਿਹੜੀਆਂ ਗੱਲਾਂ ਕੀਤੀਆਂ ਨੇ, ਉਹ ਵੀ ਤੁਸੀਂ ਸੁਣ ਲਿਓ। ਜੇਕਰ ਵੀਡੀਓ ਤੁਹਾਨੂੰ ਚੰਗੀ ਲੱਗੇ, ਵੀਡੀਓ ਨੂੰ ਲਾਈਕ ਅਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਕਿਉਂਕਿ ਇੱਦਾਂ ਦੀਆਂ ਨਵੀਆਂ ਅਪਡੇਟਾਂ ਅਸੀਂ ਤੁਹਾਡੇ ਵਾਸਤੇ ਹਰ ਰੋਜ਼ ਲੈ ਕੇ ਆਉਂਦੇ ਰਵਾਂਗੇ। ਬਹੁਤ ਜਲਦ ਮਿਲਾਂਗੇ ਤੁਹਾਨੂੰ ਇੱਕ ਹੋਰ ਨਵੀਂ ਵੀਡੀਓ ਵਿੱਚ ਇੱਕ ਆਪਣੀ ਨਵੀਂ ਅਪਡੇਟ ਦੇ ਨਾਲ। ਆਓ ਦੇਖਦੇ ਹਾਂ TARUN ਸ਼ਰਮਾ ਦਾ ਇਹ ਪਹਿਲਾ ਇੰਟਰਵਿਊ।
ਔਜਲੇ ਨਾਲ ਕੋਈ ਗੱਲ ਹੋਈ ਸੀ ਤੁਹਾਡੀ ਜਾਂ ਸਿੱਧਾ ਹੀ ਉਹਨਾਂ ਨੇ ਕਿਹਾ ਕਿ ਮੈਂ ਹੈਲਪ ਕਰਦਾ?
ਨਹੀਂ, ਮੇਰੀ ਨਾ ਮੈਂ ਇੰਸਟਾਗ੍ਰਾਮ 'ਤੇ ਜਿਵੇਂ ਵਾਇਰਲ ਹੋਇਆ ਤਾਂ ਰਾਤ ਨੂੰ ਮੈਨੂੰ ਕਰਨ ਬਾਈ ਦਾ ਮੈਸੇਜ ਆਇਆ। ਉਹਨਾਂ ਨੇ ਮੈਨੂੰ ਫੋਲੋ ਕਰਿਆ, ਮੈਂ ਉਹਨਾਂ ਨੂੰ ਕਿਹਾ thank you ਬਾਈ, ਤੁਸੀਂ ਸਪੋਰਟ ਕਰ ਰਹੇ ਹੋ। ਅਤੇ ਉਹਨਾਂ ਦਾ ਮੈਸੇਜ ਆਇਆ, ਉਹ ਤੋਂ ਬਾਅਦ ਉਹਨਾਂ ਦੀ ਕੋਲ ਆਈ। ਉਹਨਾਂ ਨੇ ਮੈਨੂੰ ਪੁੱਛਿਆ ਕਿ ਬਾਈ ਕਿੰਨਾ ਕੁ ਫੰਡ ਇਕੱਠਾ ਹੋ ਗਿਆ। ਦੇਖੋ, ਮੈਂ ਲਾਈਨ 'ਚ ਮੈਂ ਉਹਨਾਂ ਕੋਲ ਲੱਖਾਂ ਰੁਪਏ ਲੈ ਸਕਦਾ ਸੀਗਾ, ਬਟ ਮੈਂ ਕਿਰਤ ਕਮਾਈ ਖਾ ਕੇ ਖੁਸ਼ ਹਾਂ।
ਹੂੰ।
ਅਤੇ ਮੈਂ ਬਾਈ ਨੂੰ ਆਪਣੀ ਸਟੇਟਮੈਂਟ ਭੇਜੀ, ਮੈਂ ਕਿਹਾ ਬਾਈ ਤਿੰਨ ਲੱਖ ਰੁਪਏ ਦਾ ਫੰਡ ਇਕੱਠਾ ਹੋ ਗਿਆ।
ਨੌ ਬਾਕੀ ਹੈ।
ਹਾਂਜੀ, ਨੌ ਬਾਕੀ ਆ। ਅਤੇ ਬਾਈ ਦੀ ਵਰਡਿੰਗ ਸੀਗੀ, ਬਾਈ ਹੁਣ ਤੂੰ ਫੰਡ ਨਹੀਂ ਲੈਣਾ ਕਿਸੇ ਤੋਂ, ਜਿੰਨਾ ਰਹਿ ਗਿਆ ਉਹ ਮੈਂ ਦੇ।
ਹੂੰ ਹੂੰ ਮੈਂ ਦਊਂਗਾ। ਹੁਣ ਕਰਜ਼ ਲੈ ਗਿਆ ਸਾਰਾ?
ਹਾਂਜੀ ਬਾਈ, ਹੁਣ ਮੈਂ ਟੈਨਸ਼ਨ ਫਰੀ ਹਾਂ।
ਠੀਕ।
ਅਤੇ ਪਰਮਾਤਮਾ ਹੁਣ ਸਾਰੇ ਭੈਣ ਭਰਾਵਾਂ ਨੂੰ, ਚਾਹੇ ਜਿਹਨੇ ਮੇਰੀ ਇੱਕ ਰੁਪਏ ਦੀ ਮਦਦ ਕਰੀ ਹੈ, ਮੈਂ ਦਿਲੋਂ ਸ਼ੁਕਰੀਆ ਕਰਦਾ, ਧੰਨਵਾਦ ਕਰਦਾ।
ਹੂੰ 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 ਧੰਨਵਾਦ। ਹੂੰ।